ਇਹ ਇਲੈਕਸ਼ਨ ਤੋਂ ਕੋਈ ਦੋ ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਜੀ। ਅਸੀਂ ਆ ਕੇ ਰੇਹ ਪਾ ਕੇ ਗਏ ਸੀ ਖੇਤਾਂ 'ਚ ਅਤੇ ਹੁਣ ਅਸੀਂ ਸਪਰੇਅ ਦੀ ਤਿਆਰੀ ਕਰਦੇ ਸੀ ਵੀ ਖੇਤਾਂ 'ਚ ਸਪਰੇਅ ਕਰਨੀ ਹੈ। ਕੁਛ ਖੇਤ ਮੇਰੇ ਯੂਰੀਆ ਪਾਉਣ ਤੋਂ ਰਹਿੰਦੇ ਸੀ, ਉਹ ਲੈ ਕੇ ਆਏ ਸੀ ਮਜ਼ਦੂਰ ਮੇਰੇ। ਉਹਨਾਂ ਨੇ ਆ ਕੇ ਦੇਖਿਆ ਅਤੇ ਮੈਨੂੰ ਦੌੜ ਕੇ ਮੇਰੇ ਘਰੇ ਗਏ ਵੀ ਸਰਦਾਰ ਜੀ, ਕਣਕ 'ਚ ਰੇਹ ਪਾ ਤਿੱਕੀ ਪਾਈ ਹੈ, ਕਣਕ ਤਾਂ ਸਾਰੀ ਕਿਸੇ ਨੇ ਸਪਰੇਅ ਕਰਕੇ ਫੂਕ ਦਿੱਤੀ ਤੁਹਾਡੀ। ਜਦੋਂ ਮੈਂ ਆ ਕੇ ਖੇਤ 'ਚ ਦੇਖਿਆ ਤਾਂ ਮੈਂ ਹੱਕਾ ਬੱਕਾ ਰਹਿ ਗਿਆ। ਮੇਰੇ ਨਾਲ ਇਹ ਜਿੱਦਬਾਜ਼ੀ 'ਚ ਕੰਮ ਹੋਇਆ। ਮੈਂ ਇਲੈਕਸ਼ਨ ਦੇ ਵਿੱਚ ਜਿੱਤਿਆ ਹਾਂ ਕਾਂਗਰਸ ਪਾਰਟੀ ਕੰਨਿਓ। ਮੈਂ ਠੇਕੇ 'ਤੇ ਲਈ ਹੋਈ ਜ਼ਮੀਨ ਹੈ ਪੰਜਾਹ ਹਜ਼ਾਰ ਰੁਪਏ ਠੇਕੇ ਨੂੰ, ਮੈਂ ਕਿਸ ਤਰ੍ਹਾਂ ਪੂਰੇ ਪੂਰੀ ਕਰੂੰਗਾ? ਇਹ ਮੇਰੇ ਨਾਲ ਜੋ ਧੱਕਾ ਹੋਇਆ, ਇਹਦੀ ਸਹੀ ਜਾਂਚ ਹੋਵੇ ਅਤੇ ਮੈਨੂੰ ਇਨਸਾਫ ਦਿੱਤਾ ਜਾਵੇ, ਬਣਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਮੈਂ ਹੀ ਪ੍ਰਸ਼ਾਸਨ ਤੋਂ ਮੰਗ ਕਰਦਾ ਹਾਂ।
ਕੀ ਕੀ ਲੱਗਦਾ ਵੀ ਕਿਹਨੇ ਕਰਿਆ ਹੋ ਸਕਦਾ ਇਹ ਕੰਮ?
ਇਹ ਵਿਰੋਧੀ ਧੜੇ ਨੇ ਕਰਿਆ ਹੋਊਗਾ ਜੀ, ਹੋਰ ਤਾਂ ਕਿਸੇ ਨੇ ਕਰਿਆ ਨਹੀਂ ਹੈ। ਪਹਿਲਾਂ ਵੀ ਇਹ ਹਰਕਤਾਂ ਕਰ ਚੁੱਕੇ ਆ ਸਾਡੇ ਪਿੰਡ 'ਚ। ਬਾਰਾ ਸਿੰਘ ਸਰਪੰਚ ਦੇ ਹੁੰਦੇ ਹੋਏ ਵੀ ਉਹਨਾਂ ਦੀ ਕਣਕ ਫੂਕੀ ਸੀ ਉਹਨਾਂ ਨੇ। ਉਹ ਅੱਜ ਬੰਦਾ ਪਾਗਲ ਹੋਇਆ ਫਿਰਦਾ ਉਹਦਾ ਬਾਪ। ਉਹ ਅੱਜ ਮੇਰੀ ਕਣਕ 'ਤੇ ਵੀ ਇਹਨਾਂ ਨੇ ਅਟੈਕ ਕਰਿਆ ਹੈ। ਮੈਨੂੰ ਪੂਰਾ ਭਰੋਸਾ ਹੈ ਵੀ ਇਹ ਕਰਨ ਵਾਲੇ ਉਹੀ ਸ਼ਖਸ ਨੇ।
ਕੌਣ ਕੌਣ ਨੇ ਉਹ ਵਿਰੋਧੀ?
ਵਿਰੋਧੀ ਧਿਰ ਜਿਹੜੇ ਦੂਏ ਮੇਰੇ ਨਾਲ ਲੜੇ ਸੀ, ਜਿਹੜੇ ਹਾਰੇ ਨੇ ਮੇਰੇ ਨਾਲ, ਉਹ ਮੇਰੇ ਸਿੱਧਾ ਤਾਂ ਅਟੈਕ ਕਰ ਨਹੀਂ ਸਕਦੇ, ਮੇਰੀ ਫਸਲ 'ਤੇ ਉਹਨਾਂ ਨੇ ਅਟੈਕ ਕੀਤਾ ਹੈ।
ਤੁਸੀਂ ਕੋਈ ਇਹਦੀ ਸ਼ਿਕਾਇਤ ਵੀ ਕੀਤੀ ਹੈ ਕਿਤੇ ਥਾਣੇ, ਪੁਲਿਸ ਜਾਂ ਕਿਤੇ?
ਸਵੇਰੇ ਮੈਂ ਐਸ ਐਚ ਓ ਕੁਲਭੂਸ਼ਣ ਜੀ, ਸਾਡੇ ਜੋ ਇੰਚਾਰਜ ਨੇ ਖੇੜੀ ਨਾਉ ਸਿੰਘ ਥਾਣੇ ਦੇ, ਉਹਨਾਂ ਨੂੰ ਬੁਲਾ ਕੇ ਮੈਂ ਉਹਨਾਂ ਨੂੰ ਦਿਖਾਇਆ ਸੀ, ਸ਼ਿਕਾਇਤ ਕਰੀ ਉਹਨਾਂ ਨੂੰ, ਉਹ ਮੌਕੇ 'ਤੇ ਆ ਕੇ ਦੇਖ ਕੇ ਗਏ ਨੇ।
ਸੁਣਿਆ ਸੀ ਕਿ ਐਮ ਐਲ ਏ ਸਾਹਿਬ ਨਾਲ ਵੀ ਗੱਲ ਕਰੀ।
ਹਾਂ, ਐਮ ਐਲ ਏ ਸਾਹਿਬ ਨਾਲ ਵੀ ਗੱਲ ਹੋਈ ਹੈ ਅਤੇ ਉਹਨਾਂ ਨੇ ਐਸ ਡੀ ਐਮ ਸਾਹਿਬ ਨੂੰ ਕਿਹਾ ਹੈ ਅਤੇ ਮੈਂ ਜਾ ਕੇ ਐਸ ਡੀ ਐਮ ਸਾਹਿਬ ਨੂੰ ਹੁਣੇ ਮਿਲਣ ਚੱਲਿਆ। ਨਗਰ ਮੇਰਾ ਸਾਰਾ ਨਾਲ ਹੈ, ਮੇਰੇ ਖੇਤਾਂ ਵਿੱਚ ਹੁਣ ਖੜ੍ਹੇ ਹਨ, ਤੁਸੀਂ ਮੌਕੇ 'ਤੇ ਦੇਖ ਸਕਦੇ ਹੋ।
ਸੋ ਇਹ ਸਨ ਸਤਵਿੰਦਰ ਸਿੰਘ ਜੀ, ਜਿਹੜੇ ਸਤੱਤਰ ਵੋਟਾਂ ਦੇ ਫਰਕ ਨਾਲ ਸਰਪੰਚੀ ਦੀ ਚੋਣ ਜਿੱਤੇ ਆ ਪਿੰਡ ਸੋਹਾਵੀ ਤੋਂ। ਤੇ ਇਹਨਾਂ ਦੇ ਆ ਖੇਤ ਨੇ, ਮੈਂ ਕਹਾਂਗਾ ਕਿ ਥੋੜ੍ਹਾ ਜਿਹਾ ਦਿਖਾਇਆ ਜਾਵੇ ਕਿ ਕਿਸ ਤਰੀਕੇ ਦੇ ਨਾਲ ਕਣਕ ਜਿਹੜੀ ਆ ਉਹ ਫੂਕੀ ਗਈ ਆ ਬਿਲਕੁਲ। ਤੇ ਤਕਰੀਬਨ ਸਾਢੇ ਸੱਤ ਏਕੜ ਦੇ ਕਰੀਬ ਇਹ ਜ਼ਮੀਨ ਹੈ ਜਿਹੜੀ ਪੰਜਾਹ ਹਜ਼ਾਰ ਰੁਪਈਆ ਏਕੜ ਦੇ ਹਿਸਾਬ ਨਾਲ ਠੇਕੇ ਤੇ ਲਈ ਹੋਈ ਆ। ਤੇ ਇਹਨਾਂ ਦਾ ਕਹਿਣਾ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਸਾਡੇ ਨਾਲ ਜੋ ਵਿਰੋਧੀ ਪਾਰਟੀ ਸੀ ਉਹਨਾਂ ਨੇ ਕੋਈ ਇੱਦਾਂ ਦੀ ਹਰਕਤ ਕੀਤੀ ਆ, ਕੋਈ ਇੱਦਾਂ ਦੀ ਦਵਾਈ ਛਿੜਕੀ ਆ ਜਿਹਦੇ ਨਾਲ ਇਹ ਸਾਰਾ ਸਾਡਾ ਨੁਕਸਾਨ ਹੋਇਆ। ਤੇ ਇਹ ਨੁਕਸਾਨ ਦੀ ਸਾਨੂੰ ਜਿਹੜੀ ਹੈ ਭਰਪਾਈ ਮਿਲਣੀ ਚਾਹੀਦੀ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਅਗਰ ਇਸ ਗੱਲ ਦਾ ਪਤਾ ਲੱਗਦਾ, ਸਾਹਮਣੇ ਆਉਂਦਾ, ਤਾਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਨਾਲ ਦੀ ਨਾਲ ਸਾਡਾ ਜਿਹੜਾ ਜਿੰਨਾ ਵੀ ਨੁਕਸਾਨ ਹੋਇਆ ਤਾਂ ਉਹਦਾ ਜਿਹੜਾ ਮੁਆਵਜ਼ਾ ਸਾਨੂੰ ਉਹ ਮਿਲਣਾ ਚਾਹੀਦਾ।
ਸੋਹਾਵੀ ਦੇ ਵਿੱਚ ਜੋ ਇਲੈਕਸ਼ਨ ਹੋਈ ਸੀ, ਉਸ ਇਲੈਕਸ਼ਨ ਦੇ ਵਿੱਚ ਸਤਵਿੰਦਰ ਸਿੰਘ ਸੋਹਾਵੀ, ਜੋ ਕਿ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਸੀ, ਸਰਪੰਚ ਦੀਆਂ ਚੋਣਾਂ 'ਚ ਜਿੱਤੇ ਸਨ। ਇਹਨਾਂ ਨੇ ਸਾਨੂੰ ਫੋਨ ਕਰਕੇ ਦੱਸਿਆ ਵੀ ਮੇਰੀ ਕੋਈ ਸਾਢੇ ਸੱਤ ਏਕੜ ਦੇ ਲਗਭਗ ਜਿਹੜੀ ਕਣਕ ਆ, ਉਹ ਕਿਸੇ ਨੇ ਦਵਾਈ ਪਾ ਕੇ ਫੂਕ ਦਿੱਤੀ ਹੈ। ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਆ ਵੀ ਜੋ ਵੀ ਕਿਸੇ ਨੇ ਵੀ ਇਹ ਕੀਤਾ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਜ਼ਮੀਨ ਜੋ ਇਹਨਾਂ ਨੇ ਠੇਕੇ 'ਤੇ ਲਈ ਆ, ਇਹਨਾਂ ਦਾ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਦੇਸ਼ ਦੁਨੀਆ ਦੀਆਂ ਵਾਪਰ ਰਹੀਆਂ ਘਟਨਾਵਾਂ ਨੂੰ ਜਾਣਨ ਲਈ ਸਬਸਕ੍ਰਾਈਬ ਕਰੋ ਸਾਡੇ ਨਵੇਂ YouTube channel, ਸਾਡੀ ਵੀਡੀਓਜ਼ ਨੂੰ ਕਰੋ ਲਾਈਕ ਤੇ ਆਪਣੇ ਵਿਚਾਰ ਛੱਡੋ ਸਾਡੇ ਕਮੈਂਟ ਬਾਕਸ 'ਚ।